ਉਹ ਚੌਵੀ ਵਾਂਗੂ ਪੱਚੀ ਦੇ ਵਿੱਚ ਕਿਹੜਾ ਸਿਰਾ ਕਰਾਊ? ਮੈਂ ਸਿੱਧਵਾਂ ਤੇ ਜੀਤ ਡਬਈ ਦੇ ਵਾਂਗੂ, ਓਏ ਪਿੱਠਾ ਪਾਪਾ ਭਾਊ ਤਲਵਿੰਦਰ ਚੌਕੀ ਮਾਨ ਦੇ ਵਾਂਗੂ, ਕਿਹਦੇ ਰਹਿ ਰਹਿ ਜਿੱਤਣਗੇ ਕੱਲੇ, ਓਏ ਹਿੱਸੋਵਾਲ ਦੇ ਹੈਪੀ ਵਾਂਗੂ, ਉਹ ਕਿਹਦੀ ਹੋਣੀ ਬੱਲੇ ਬੱਲੇ ਕਿ ਰੱਬੋਂ ਵਾਲੇ ਭਾਈਆਂ ਵਾਂਗੂ, ਨਾ ਕਿਹਦਾ ਐਤਕੀ ਚੱਲੂ ਹਿੱਸੋਵਾਲ ਦੇ ਯੋਧ ਵਾਂਗਰਾ, ਕਿਹੜਾ ਖਾਲੀ ਹੱਥ ਘਰ ਨੂੰ ਘੱਲੂ ਉਹ ਸਿੱਧਵਾਂ ਵਾਲੇ ਨਿੱਕੇ ਵਾਂਗੂ, ਕਿਹੜਾ ਜਿੱਤੂ ਫੋੜ ਤੇ ਜੀਪਾਂ ਓਏ ਬੱਪੀ ਵਾਲੇ ਦੇ ਮੋਰ ਵਾਂਗਰਾ, ਕਿਹੜਾ ਸੱਡੂ ਕਢਾ ਕੇ ਲੀਕਾਂ ਓਏ ਮਾਨਸਾ ਵਾਲੇ ਚੀਨੇ ਵਾਂਗੂ, ਕਿਹਦੇ ਰਹਿ ਰਹਿ ਜਿੱਤਣਗੇ ਕੱਲੇ ਉਹ ਸਿੱਧਵਾਂ ਵਾਲੇ ਪੂਤੀ ਵਾਂਗੂ, ਕਿਹਦੀ ਹੋਜੂ ਬੱਲੇ ਬੱਲੇ ਕਿ ਕੋਟਮਾਨਾ ਦੇ ਟੀਟੂ ਵਾਂਗੂ, ਕਿਹੜਾ ਕੱਲਾ ਜਿੱਤੂ ਅੜ ਅੜ ਕੇ ਉਹ ਸਿੱਧਵਾਂ ਦੇ ਗੁਲਜ਼ਾਰ ਵਾਂਗਰਾ, ਉਹ ਕਿਹਦੇ ਹੋਣਗੇ ਚਰਚੇ ਐਤਿਆਣੇ ਦੇ ਕਾਕੇ ਵਾਂਗੂ, ਕਿਹੜਾ ਕਿੱਕ ਬੁਲਟ ਨੂੰ ਮਾਰੂ ਬਈ ਈਸੋਵਾਲ ਦੇ ਕੀਪੇ ਵਾਂਗੂ, ਕਿਹੜਾ ਪੰਜ ਪੰਜ ਦਿਨ ਬਈ ਡਾ ਦੂ ਜਗਰਾਮਾ ਵਾਲੇ ਜੂਪੇ ਵਾਂਗੂ, ਕਿਹਦੇ ਲੋਆਂ 'ਚ ਉੱਡਣਗੇ ਰੱਤੇ ਉਹ ਦੌਦਰ ਵਾਲੇ ਫੌਜੀ ਵਾਂਗੂ, ਕਿਹਦਾ ਨਾਂ ਚਮਕਾਉਣਗੇ ਬੱਚੇ ਬਰਸਾਲਾਂ ਵਾਲੇ ਰਾਂਝੇ ਵਾਂਗੂ, ਕਿਹੜਾ ਬੁਲਟ ਜਿੱਤੂਗਾ ਅੜਕੇ ਉਹ ਮੰਡੀ ਕਲਾਂ ਦੇ ਭਾਲੀ ਵਾਂਗੂ, ਕਿਹਦੇ ਉੱਡਣ ਸੂਰਜ ਵਿੱਚ ਵੜ ਕੇ ਓਏ ਹੰਸਾਂ ਵਾਲੇ ਗਗਨੇ ਵਾਂਗੂ, ਕਿਹਦੇ ਪਾਪਾ ਬੈਠਣਗੇ ਬਿੱਥਾਂ ਓਏ ਬਾਕੀ ਘਿੰਦਿਆ ਰੱਬ ਜਾਣਦਾ ਕਿਹਦੇ ਹਿੱਸੇ ਆਉਣੀਆਂ ਜਿੱਤਾਂ, ਓਏ ਬਾਕੀ ਰਾਜੂ ਰੱਬ ਜਾਣਦਾ ਕਿਹਦੇ ਹਿੱਸੇ ਆਉਣੀਆਂ ਜਿੱਤਾਂ, ਉਹ ਬਾਕੀ ਮਾਲਕ ਨੇ ਲਿਖੀਆਂ ਪਈਆਂ ਕਿਹਦੇ ਹਿੱਸੇ ਆਉਣੀਆਂ ਜਿੱਤਾਂ, ਓਏ ਬਾਕੀ ਘਿੰਦਿਆ ਰੱਬ ਜਾਣਦਾ ਕਿਹਦੇ ਹਿੱਸੇ ਆਉਣੀਆਂ ਜਿੱਤਾਂ। ਉਹ ਚੌਵੀ ਵਾਂਗੂ ਪੱਚੀ ਦੇ ਵਿੱਚ ਕਿਹੜਾ ਸਿਰਾ ਕਰਾਊ? ਮੈਂ ਸਿੱਧਵਾਂ ਤੇ ਜੀਤ ਡਬਈ ਦੇ ਵਾਂਗੂ, ਓਏ ਪਿੱਠਾ ਪਾਪਾ ਭਾਊ ਤਲਵਿੰਦਰ ਚੌਕੀ ਮਾਨ ਦੇ ਵਾਂਗੂ, ਕਿਹਦੇ ਰਹਿ ਰਹਿ ਜਿੱਤਣਗੇ ਕੱਲੇ ਓਏ ਹਿੱਸੋਵਾਲ ਦੇ ਹੈਪੀ ਵਾਂਗੂ, ਉਹ ਕਿਹਦੀ ਹੋਣੀ ਬੱਲੇ ਬੱਲੇ ਕਿ ਰੱਬੋਂ ਵਾਲੇ ਭਾਈਆਂ ਵਾਂਗੂ, ਨਾ ਕਿਹਦਾ ਐਤਕੀ ਚੱਲੂ ਹਿੱਸੋਵਾਲ ਦੇ ਯੋਧ ਵਾਂਗਰਾ, ਕਿਹੜਾ ਖਾਲੀ ਹੱਥ ਘਰ ਨੂੰ ਘੱਲੂ ਉਹ ਸਿੱਧਵਾਂ ਵਾਲੇ ਨਿੱਕੇ ਵਾਂਗੂ, ਕਿਹੜਾ ਜਿੱਤੂ ਫੋੜ ਤੇ ਜੀਪਾਂ ਓਏ ਬੱਪੀ ਵਾਲੇ ਦੇ ਮੋਰ ਵਾਂਗਰਾ, ਕਿਹੜਾ ਸੱਡੂ ਕਢਾ ਕੇ ਲੀਕਾਂ ਓਏ ਮਾਨਸਾ ਵਾਲੇ ਚੀਨੇ ਵਾਂਗੂ, ਕਿਹਦੇ ਰਹਿ ਰਹਿ ਜਿੱਤਣਗੇ ਕੱਲੇ ਉਹ ਸਿੱਧਵਾਂ ਵਾਲੇ ਪੂਤੀ ਵਾਂਗੂ, ਕਿਹਦੀ ਹੋਜੂ ਬੱਲੇ ਬੱਲੇ ਕਿ ਕੋਟਮਾਨਾ ਦੇ ਟੀਟੂ ਵਾਂਗੂ, ਕਿਹੜਾ ਕੱਲਾ ਜਿੱਤੂ ਅੜ ਅੜ ਕੇ ਉਹ ਸਿੱਧਵਾਂ ਦੇ ਗੁਲਜ਼ਾਰ ਵਾਂਗਰਾ, ਉਹ ਕਿਹਦੇ ਹੋਣਗੇ ਚਰਚੇ ਐਤਿਆਣੇ ਦੇ ਕਾਕੇ ਵਾਂਗੂ, ਕਿਹੜਾ ਕਿੱਕ ਬੁਲਟ ਨੂੰ ਮਾਰੂ ਬਈ ਈਸੋਵਾਲ ਦੇ ਕੀਪੇ ਵਾਂਗੂ, ਕਿਹੜਾ ਪੰਜ ਪੰਜ ਦਿਨ ਬਈ ਡਾ ਦੂ ਜਗਰਾਮਾ ਵਾਲੇ।
ਰੂਪੇ ਵਾਂਗੂ, ਕਿਹਦੇ ਲੋਆਂ 'ਚ ਉੱਡਣਗੇ ਰੱਤੇ ਉਹ ਦੌਧਰ ਵਾਲੇ ਫੌਜੀ ਵਾਂਗੂ, ਕਿਹਦਾ ਨਾਂ ਚਮਕਾਉਣਗੇ ਬੱਚੇ ਬਰਸਾਲਾਂ ਵਾਲੇ ਰਾਂਝੇ ਵਾਂਗੂ, ਕਿਹੜਾ ਬੁਲਟ ਜਿੱਤੂਗਾ ਅੜਕੇ ਉਹ ਮੰਡੀ ਕਲਾਂ ਦੇ ਭਾਲੀ ਵਾਂਗੂ, ਕਿਹਦੇ ਉੱਡਣ ਸੂਰਜ ਵਿੱਚ ਵੜ ਕੇ ਓਏ ਹੰਸਾਂ ਵਾਲੇ ਗਗਨੇ ਵਾਂਗੂ, ਕਿਹਦੇ ਪਾਪਾ ਬੈਠਣਗੇ ਬਿੱਥਾਂ, ਓਏ ਬਾਕੀ ਘਿੰਦਿਆ ਰੱਬ ਜਾਣਦਾ ਕਿਹਦੇ ਹਿੱਸੇ ਆਉਣੀਆਂ ਜਿੱਤਾਂ। ਓਏ ਬਾਕੀ ਰਾਜੂ ਰੱਬ ਜਾਣਦਾ ਕਿਹਦੇ ਹਿੱਸੇ ਆਉਣੀਆਂ ਜਿੱਤਾਂ, ਉਹ ਬਾਕੀ ਮਾਲਕ ਨੇ ਲਿਖੀਆਂ ਪਈਆਂ ਕਿਹਦੇ ਹਿੱਸੇ ਆਉਣੀਆਂ ਜਿੱਤਾਂ। ਓਏ ਬਾਕੀ ਘਿੰਦਿਆ ਰੱਬ ਜਾਣਦਾ ਕਿਹਦੇ ਹਿੱਸੇ ਆਉਣੀਆਂ ਜਿੱਤਾਂ।